ਗੋਡੀ ਇੱਧਰ ਆ ਜਾ, ਗੋਡੀ ਇੱਧਰ ਆ ਜਾ।
ਇੱਕ ਮਿੰਟ ਪਹਿਲਾਂ, ਇੱਕ ਮਿੰਟ ਸਰ, ਇੱਧਰ ਦੇਖੋ ਜੀ ਐਮਐਲ ਸਾਹਿਬ।
ਜਿਹੜਾ ਪਟਿਆਲੇ ਦੇ ਵਿੱਚੋਂ ਬਿਲਕੁਲ ਨਸ਼ਾ ਜਿਹੜਾ ਚਿੱਟੇ ਦਾ ਬਿਲਕੁਲ ਬੰਦ ਕਰ ਦਾਂਗੇ ਔਰ ਅਸੀਂ ਐਸਐਸਪੀ ਸਾਹਿਬ ਨੂੰ ਯਕੀਨ ਦਿਵਾਉਂਦੇ ਆ ਕਿ ਅਸੀਂ ਐਮਐਲਏ ਸਾਹਿਬ ਦੀ ਕੇ ਇਸ ਨਸ਼ੇ ਨੂੰ ਖਾਸ ਤੌਰ ਤੇ ਨਾਭੇ ਦੇ ਵਿੱਚੋਂ ਬਿਲਕੁਲ ਬੰਦ ਕਰ ਦਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆ ਬੜੇ ਕਰੀ ਇੱਧਰ ਕਰ ਦਿੰਦੇ, ਇੱਧਰ ਤਾਰ ਛੋਟੀ ਹੈ।
ਜਾਂ ਤਾਂ ਛੱਡ ਕੇ ਕੋਈ ਕੰਮ ਹੋਰ ਕਰ ਲਵੇ ਜਾਂ ਫਿਰ ਜੇਲ੍ਹ ਦੇ ਵਿੱਚ ਜਾਣ ਨੂੰ ਤਿਆਰ ਰਵੇ। ਉਹਦੇ ਮਾਂ-ਬਾਪ, ਉਹਦੇ ਭੈਣ ਭਰਾਵਾਂ ਨੂੰ ਵੀ ਇਹ ਤਾੜਨਾ ਕਿ ਆਪਣੇ ਉਸ ਘਰ ਦੇ ਜੀਅ ਨੂੰ ਸਮਝਾ ਦਿਓ। ਜੇ ਨਹੀਂ ਸਮਝਦਾ ਤਾਂ ਤੁਸੀਂ ਉਹਦੀ ਜਿਹੜੀ ਸਜ਼ਾ ਭੁਗਤੋਗੇ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰਗਾ ਐਸਐਸਪੀ ਸਾਹਿਬ।
ਸਰ, ਇੱਥੇ ਪਹਿਲਾਂ ਵੀ ਸਖਤ ਕਾਰਵਾਈ ਕਰਨਾ ਆ ਕਿ ਪੰਜਾਬ ਪੁਲਿਸ ਨੂੰ ਸਰਕਾਰ ਵੱਲੋਂ ਫ੍ਰੀ ਹੈਂਡ ਹੈਗਾ ਲੜਾਈ ਲੜਨ ਦਾ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਤੇ ਗੈਂਗਸਟਰਾਂ ਦੇ ਖਿਲਾਫ, ਤੇ ਮੈਂ ਵੀ ਇਸ ਸਟੇਜ ਤੋਂ
ਅਸੀਂ ਸਾਰੇ ਮਿਲ ਕੇ ਇਹ ਕਸਮ ਖਾਂਦੇ ਹਾਂ ਕਿ ਅਸੀਂ ਕਿ ਆਪਣੇ ਪਿੰਡ, ਆਪਣੇ
ਨਸ਼ੇ ਵਿਰੁੱਧ ਜਿਹੜਾ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਪੰਜਾਬ 'ਚ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਦੇ ਦੋ ਪੜਾਅ ਸੀਗੇ। ਪਹਿਲੇ ਪੜਾਅ 'ਚ ਕਲੀਅਰ ਡਾਇਰੈਕਸ਼ਨ ਸੀਗੇ ਕਿ ਡਰੱਗਸ ਦੀ ਜਿਹੜੀ ਸਪਲਾਈ ਚੇਨ ਆ, ਉਹਨੂੰ ਤੋੜਨਾ ਹੈ। ਪਟਿਆਲਾ ਪੁਲਿਸ ਨੇ ਵੱਡੀ ਸਫਲਤਾ ਉਹਦੇ 'ਚ ਹਾਸਲ ਕਰਦੇ ਹੋਏ ਬੀਤੇ ਸਾਲ ਇੱਕ ਹਜ਼ਾਰ ਤੋਂ ਵੱਧ ਐਨਡੀਪੀਐਸ ਐਕਟ ਦੇ ਜਿਹੜੇ ਮਾਮਲੇ ਆ, ਉਹ ਦਰਜ ਕੀਤੇ ਗਏ ਤੇ ਸਪਲਾਈ ਚੇਨ ਨੂੰ ਤੋੜਨ ਤੇ ਪੂਰਾ ਫੋਕਸ ਕੀਤਾ ਗਿਆ। ਹੁਣ ਦੂਜੇ ਪੜਾਅ 'ਚ ਜਿਹੜਾ ਪਿੰਡਾਂ ਦਾ ਪਹਿਰੇਦਾਰ ਤੇ ਡੀ ਐਡਿਕਸ਼ਨ ਵਾਲੇ ਪਾਸੇ ਅਸੀਂ ਫੋਕਸ ਕਰਾਂਗੇ ਪਬਲਿਕ ਦੀ ਕੋਆਪਰੇਸ਼ਨ ਦੇ ਨਾਲ, ਪਬਲਿਕ ਦੇ ਸਹਿਯੋਗ ਦੇ ਨਾਲ, ਤਾਂ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਲੋਕ ਨੇ, ਉਹਨਾਂ ਨੂੰ ਪ੍ਰੋਪਰ ਟਰੀਟਮੈਂਟ ਕਰਾ ਕੇ ਪ੍ਰੋਟੋਕਾਲ ਮੁਤਾਬਿਕ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰਿਆ ਜਾਵੇ। ਸੋ ਪਬਲਿਕ ਨੂੰ ਵੀ ਮੇਰੀ ਇਹੀ ਅਪੀਲ ਆ ਕਿ ਭਰਵਾਂ ਹੁੰਗਾਰਾ ਇਸ ਮੁਹਿੰਮ ਨੂੰ ਦੇਣ ਤੇ ਇਹ ਸਾਰੇ ਪੰਜਾਬ ਦਾ ਜਿਹੜਾ ਪ੍ਰੋਜੈਕਟ ਆ, ਤੇ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਸੇਫ ਪੰਜਾਬ ਹੈਲਪਲਾਈਨ ਤੇ ਪਾਈ ਜਾਵੇ। ਸਾਡੀ ਸਾਢੇ ਚਾਰ ਸੌ ਤੋਂ ਜ਼ਿਆਦਾ ਐਫ ਆਈ ਆਰਾਂ ਸੇਫ ਪੰਜਾਬ ਹੈਲਪਲਾਈਨ ਦੇ ਥਰੂ ਦਰਜ ਹੋਈਆਂ ਨੇ ਤੇ ਕੋਈ ਵੀ ਇਨਪੁਟ ਆਊਗੀ ਤੇ ਪਟਿਆਲਾ ਪੁਲਿਸ ਮੁਸਤੈਦੀ ਨਾਲ ਉਹਦੇ ਤੇ ਕੰਮ ਕਰੂਗੀ।
ਕਿਤੇ ਨਾ ਕਿਤੇ ਲੋਕ ਡਰ ਰਹੇ ਨੇ ਨਸ਼ਾ ਤਸਕਰਾਂ ਨੂੰ ਮਤਲਬ ਨਾਮ ਲੈਣ ਤੋਂ, ਉਹਨਾਂ ਨੂੰ ਕੀ ਅਪੀਲ ਕਰਨੀ?
ਨਹੀਂ, ਦੇਖੋ ਜੀ, ਸੂਚਨਾ ਵੀ ਗੁਪਤ ਰੱਖੀ ਜਾਂਦੀ ਆ ਤੇ ਅੱਜ ਤੱਕ ਪਟਿਆਲੇ 'ਚ ਕੋਈ ਵੀ ਇਹੋ ਜਿਹਾ ਇਨਸੀਡੈਂਟ ਨਹੀਂ ਆਇਆ ਕਿ ਜਿੱਥੇ ਇਨਫੋਰਮੇਸ਼ਨ ਦੇਣ ਤੇ ਕਿਸੇ ਦਾ ਕੋਈ ਨੁਕਸਾਨ ਹੋਇਆ ਹੋਵੇ। ਸੋ ਇਹ ਤੇ ਇੱਕ ਸਮਾਜਿਕ ਮੁਹਿੰਮ ਆ, ਪੁਲਿਸ ਆਪਣਾ ਰੋਲ ਪਲੇ ਕਰੂਗੀ ਤੇ ਪਬਲਿਕ ਨੂੰ ਤੁਹਾਡੇ ਰਾਹੀਂ ਬੇਨਤੀ ਆ ਕਿ ਪਬਲਿਕ ਆਪਣਾ ਰੋਲ ਪਲੇ।
ਇਹ ਜੀ ਪੰਜਾਬ ਸਰਕਾਰ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਹੈ ਵੀ ਇਹ ਨਸ਼ੇ ਵਿਰੁੱਧ, ਜਿਵੇਂ ਸਾਡੀ ਨੌਜਵਾਨੀ ਖਰਾਬ ਹੋ ਰਹੀ ਹੈ, ਨੌਜਵਾਨ ਮਰ ਰਹੇ ਨੇ, ਇਹਨਾਂ ਦੇ ਵਿੱਚ ਜਿਹੜਾ ਸਿਸਟਮ ਆ ਸੀ, ਇਹ ਐਮਐਲਏ ਸਾਹਿਬ ਨੇ ਸਾਨੂੰ ਕਿਹਾ ਵੀ ਇਹਦੇ ਵਿਰੁੱਧ ਜਿਹੜੀ ਕਾਰਵਾਈ ਕਰਨੀ ਹੈ ਉਹ ਆਪਾਂ ਨੇ ਦੱਬ ਕੇ ਕਰਨੀ। ਬਲ ਤਾਂ ਇੰਨਾ ਮਿਲ ਰਿਹਾ ਜੀ ਜਿਹੜਾ ਰਹੇ ਰੱਬ ਦਾ ਨਾਮ। ਜਿਹੜੇ ਅਸੀਂ ਪਹਿਲੀ ਰੈਲੀ ਕਰੀ ਸੀ ਤਾਂ ਉਸ ਤੋਂ ਬਾਅਦ ਬਹੁਤ ਬਲ ਮਿਲਿਆ ਸਾਨੂੰ, ਬਹੁਤ ਅੱਛੇ ਢੰਗ ਢੰਗ ਦੇ ਨਾਲ ਬੱਚੇ ਵੀ ਪਿੱਛੇ ਹਟ ਰਹੇ ਨੇ ਔਰ ਉਹ ਸ਼ਾਂਤੀ ਨਾਲ ਅਸੀਂ ਪੈ ਵੀ ਰਹੇ ਆ। ਬਣ ਗਏ ਤਾਂ ਭਗਵੰਤ ਮਾਨ ਜੀ ਨੇ ਬਹੁਤ ਵੱਡਾ ਸਟੈਪ ਚੱਕਿਆ ਹੈ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਕਰਾ ਰਹੇ ਨੇ ਤਾਂ ਕਿ ਪੰਜਾਬ ਨੂੰ, ਪੰਜਾਬ ਦੀ ਜਵਾਨੀ ਬਚ ਸਕੇ।